ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ ਤੁਹਾਡੇ ਕੋਲ ਪਲੇ ਆ ਸੁਨੰਦਾ ਸ਼ਰਮਾ ਨੇ?
ਜਿਹੜਾ
ਬੱਚੇ ਨੂੰ ਰੋਟੀ ਪਾਓਗੇ ਤਾਂ ਫਿਰ ਇਸ ਦਾ
ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਐਸਾ ਤੁਸੀਂ ਦੱਸੋ ਸਾਰਾ ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ ਤੁਹਾਡੇ ਕੋਲ ਪਲੇ ਆ ਸੁਨੰਦਾ ਸ਼ਰਮਾ ਨੇ?
ਜਿਹੜਾ ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ?
ਸਤਿ ਸ਼੍ਰੀ ਅਕਾਲ ਦੋਸਤੋ, punjabi ਸਿੰਗਰ ਸੁਨੰਦਾ ਸ਼ਰਮਾ, ਜਿਨ੍ਹਾਂ ਨੂੰ ਕਿ ਪਟਾਕਾ ਗਰਲ ਵੀ ਕਿਹਾ ਜਾਂਦਾ, ਕਿਉਂਕਿ ਉਹਨਾਂ ਦੇ ਬੁਲਟ ਤੇ ਰੱਖਿਆ ਪਟਾਕੇ ਪਾਉਣ ਨੂੰ ਗੀਤ ਦੇ ਨਾਲ ਉਹ ਚਰਚਾ ਦੇ ਵਿੱਚ ਆਏ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਨੇ ਕੱਲ ਸੋਸ਼ਲ ਮੀਡੀਆ ਤੇ ਪਾਈ ਗਈ ਆਪਣੀ ਇੱਕ ਪੋਸਟ ਕਰਕੇ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਉਹ ਕਿਸੇ ਕੰਪਨੀ ਦੇ ਨਾਲ ਬਾਉਂਡ ਨਹੀਂ ਹਨ, ਜਾਣੀ ਕਿ ਕਿਸੇ ਕੰਪਨੀ ਦੇ ਨਾਲ ਉਹਨਾਂ ਦਾ ਕਰਾਰ ਨਹੀਂ ਹੈ, ਪਰ ਕੁਝ ਕੰਪਨੀਆਂ ਉਹਨਾਂ ਨੂੰ ਬਦਨਾਮ ਕਰ ਰਹੀਆਂ ਨੇ ਤੇ ਉਹਨਾਂ ਨੇ ਕਿਹਾ ਕਿ ਮੈਨੂੰ ਰੋਟੀ ਖਾਣ ਜੋਗੀ ਤਾਂ ਛੱਡ ਦਿਓ, ਮੇਰੇ ਤਾਂ ਸਿਰ ਤੇ ਛੱਤ ਵੀ ਨਹੀਂ ਹੈ। ਸੁਨੰਦਾ ਸ਼ਰਮਾ ਦੀ ਇਸ ਪੋਸਟ ਪਾਉਣ ਦੀ ਦੇਰ ਸੀ ਕਿ ਜਦੇ ਹੀ ਜੋ ਮਹਿਲਾ ਕਮਿਸ਼ਨ ਹੈ ਉਹਨਾਂ ਨੇ ਸੋ ਮੋਟੋ ਲਿਆ ਤੇ ਨਾਲ ਦੀ ਨਾਲ ਹੀ ਅਮਰ ਆਡੀਓ ਦੇ ਪਿੰਕੀ ਧਾਲੀਵਾਲ ਨੂੰ ਚੱਕ ਲਿਆ। ਜੀ ਹਾਂ ਦੋਸਤੋ, ਪਿੰਕੀ ਧਾਲੀਵਾਲ ਉਹੀ ਜੋ ਕਿ ਨੱਬੇ ਦੇ ਦਹਾਕੇ ਦੇ ਫੇਮਸ ਪ੍ਰੋਡਿਊਸਰ ਹਨ, ਜਿਨ੍ਹਾਂ ਨੇ ਬਹੁਤ ਸਾਰੇ ਕਲਾਕਾਰਾਂ ਨੂੰ ਕਹਿ ਸਕਦੇ ਆ ਬਣਾਇਆ, ਬਹੁਤ ਹੀ ਹੰਢੇ ਹੋਏ ਖਿਡਾਰੀ ਨੇ punjabi ਮਿਊਜ਼ਿਕ ਇੰਡਸਟਰੀ ਦੇ। ਅਮਰਤਾ ਵਿਰਕ, ਮੇਜਰ ਰਾਜਸਥਾਨੀ, ਧਰਮਪ੍ਰੀਤ, ਹੋਰ ਬਹੁਤ ਸਾਰੇ ਕਲਾਕਾਰ ਉਹਨਾਂ ਦੇ ਨਾਲ ਕੰਮ ਕਰ ਚੁੱਕੇ ਨੇ, ਜਿਹੜੇ ਕਿ ਚਰਚਿਤ ਚਿਹਰੇ ਰਹੇ ਨੇ ਆਪਣੇ ਸਮੇਂ ਦਾ। ਤੇ ਦੱਸ ਦਈਏ ਕਿ ਉੱਥੇ ਹੀ ਅਮਰ ਆਡੀਓ ਦੇ ਪਿੰਕੀ ਧਾਲੀਵਾਲ ਨੇ ਗੱਲਬਾਤ ਕਰਦੇ ਹੋਏ ਮੀਡੀਆ ਦੇ ਨਾਲ ਕਿਹਾ ਕਿ ਜਦੋਂ ਕਿਸੇ ਬੱਚੇ ਨੂੰ ਰੋਟੀ ਪਾਉਂਦੇ ਆ ਤਾਂ ਉਸ ਦਾ ਇਹੀ ਮੁੱਲ ਉਤਾਰਨਾ ਪੈਂਦਾ ਹੈ। ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ, ਜਰੂਰ ਕਮੈਂਟ ਕਰਨਾ। ਉੱਥੇ ਹੀ ਸੁਨੰਦਾ ਸ਼ਰਮਾ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਾਈਵ ਕੀਤਾ ਹੈ, ਲਾਈਵ ਗਾਇਆ ਹੈ ਤੇ ਇਸ ਨੂੰ ਵੀ ਕਾਫੀ ਲੋਕਾਂ ਵੱਲੋਂ ਪਸੰਦ ਕੀਤਾ ਜਾ ਰਿਹਾ ਹੈ। ਤੇ ਕੀ ਤੁਹਾਨੂੰ ਲੱਗਦਾ ਹੈ ਕਿ ਸੁਨੰਦਾ ਸ਼ਰਮਾ ਦੇ ਨਾਲ ਧੱਕਾ ਹੋਇਆ, ਜਾਂ ਫਿਰ ਜੋ ਪਿੰਕੀ ਧਾਲੀਵਾਲ ਦਾ ਕਹਿਣਾ ਹੈ ਕਿ ਮਰਦ ਪ੍ਰਧਾਨ ਇਸ ਦੇਸ਼ ਦੇ ਵਿੱਚ ਮਰਦਾਂ ਦੀ ਹੀ ਨਹੀਂ ਸੁਣੀ ਜਾਂਦੀ ਜਦੋਂ ਕਿਸੇ ਔਰਤ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ? ਤੇ ਕੀ ਲੱਗਦਾ ਤੁਹਾਨੂੰ ਇਸ ਸਾਰੇ ਮਾਮਲੇ ਦੇ ਵਿੱਚ? ਬਾਕੀ ਜੋ ਇਹ ਸਾਰਾ ਮਾਮਲਾ ਜਾਂਚ ਦਾ ਵਿਸ਼ਾ ਹੈ, ਪੁਲਿਸ ਜਾਂਚ ਹੋਵੇਗੀ, ਉਸ ਤੋਂ ਬਾਅਦ ਹੀ ਸੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇਗਾ। ਇਸ ਬਾਰੇ ਤੁਹਾਨੂੰ ਕੀ ਲੱਗਦਾ ਹੈ, ਕਮੈਂਟ ਕਰਨਾ। ਤੇ ਆਓ ਦੇਖੋ ਉਹ ਵੀਡੀਓ ਜਿਹੜੀ ਇਸ ਸਮੇਂ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ।
ਕਰਦਾ ਸੀ ਪਿਆਰ ਜਦੋਂ ਵੇਲਾ ਯਾਦ ਆਉਂਦਾ, ਇੱਕ ਵਾਰੀ ਜੇ ਮੈਂ ਰੁੱਸਾਂ ਲੱਖ ਵਾਰ ਸੀ ਮਨਾਉਂਦਾ। ਅੱਜ ਪੁੱਛਦਾ ਨੀ ਕਰਕੇ ਤਬਾਈ ਸੋਹਣਿਆ।
ਤਬਾਈ ਸੋਹਣਿਆ, ਅਸੀਂ ਸਾਰੀ ਰਾਤ ਰੋਂਦਿਆਂ, ਸਾਰੀ ਰਾਤ ਰੋਂਦਿਆਂ ਲੰਘਾਈ ਸੋਹਣਿਆ। ਵਾਹ ਵਾਹ ਕਿਆ ਬਾਤ, ਦੁਬਾਰਾ ਆਵਾਂਗੇ। ਆਈ ਸੋਹਣਿਆ, ਅਸੀਂ ਸਾਰੀ ਰਾਤ ਰੋਂਦਿਆਂ, ਸਾਰੀ ਰਾਤ ਰੋਂਦਿਆਂ ਲੰਘਾਈ ਸੋਹਣਿਆ। ਕੱਲ ਯਾਦ ਤੇਰੀ ਆਈ ਸੋਹਣਿਆ, ਵੇ ਆਈ ਸੋਹਣਿਆ। ਕਿਆ ਬਾਤ, ਵਾਹ ਵਾਹ ਵਾਹ। ਹੋ ਗੱਡੀ ਚੱਲਦੀ ਏ ਟੈਰਾਂ ਤੇ, ਹਾਏ ਵੇ ਗੱਡੀ ਚੱਲਦੀ ਏ ਟੈਰਾਂ ਤੇ, ਕਿ ਬੂਟਾ ਮੈਂ ਲਾਇਆ ਹੈ ਵੇ, ਕਿ ਬੂਟਾ ਮੈਂ ਲਾਇਆ, ਛਾਂ ਟਲ ਗਈ ਏ ਗੈਰਾਂ ਤੇ, ਆਏ ਓਏ ਛਾਂ ਟਲ ਗਈ ਏ ਗੈਰਾਂ ਤੇ, ਕਿ ਬੂਟਾ ਮੈਂ ਲਾਇਆ ਹੈ ਵੇ, ਬੂਟਾ ਮੈਂ ਲਾਇਆ ਤੇ ਛਾਂ ਟਲ ਗਈ ਏ ਗੈਰਾਂ ਤੇ, ਹਾਏ ਛਾਂ ਟਲ ਗਈ ਏ ਗੈਰਾਂ ਤੇ। ਸੜਕਾਂ ਕੋਲ ਤੂਤ ਹੋਵੇ, ਹਾਏ ਸੜਕਾਂ ਕੋਲ ਤੂਤ ਹੋਵੇ, ਕਿ ਸੱਜਣਾ ਨੂੰ ਨਾ ਛੱਡੀਏ, ਹਾਏ ਵੇ ਸੱਜਣਾ ਨੂੰ ਨਾ ਛੱਡੀਏ, ਹਾਏ ਹਾਏ ਭਾਵੇਂ ਜੁਰਮ ਸਬੂਤ ਹੋਵੇ, ਹਾਏ ਭਾਵੇਂ ਜੁਰਮ ਸਬੂਤ ਹੋਵੇ, ਕਿ ਸੱਜਣਾ ਨੂੰ ਨਾ ਛੱਡੀਏ, ਹਾਏ ਕਿ ਸੱਜਣਾ ਨੂੰ ਨਾ ਛੱਡੀਏ ਵੇ, ਭਾਵੇਂ ਜੁਰਮ ਸਬੂਤ ਹੋਵੇ, ਹਾਏ ਭਾਵੇਂ ਜੁਰਮ ਸਬੂਤ ਹੋਵੇ। ਵਾਹ। ਅੱਜ ਦਿਲ ਉਹਦਾ ਤੋੜ ਆਈਆਂ, ਹੋਏ ਓਏ ਅੱਜ ਦਿਲ ਉਹਦਾ ਤੋੜ ਆਈਆਂ, ਕਿ ਅੱਜ ਦਿਲ ਉਹਦਾ ਤੋੜ ਆਈਆਂ ਵੇ, ਅੱਜ ਦਿਲ ਉਹਦਾ ਤੋੜ ਆਈਆਂ, ਕਿ ਟੁੱਟ ਗਈ ਯਾਰੀ ਏ, ਹਾਏ ਓਏ, ਟੁੱਟ ਗਈ ਯਾਰੀ ਏ, ਛੱਲਾ ਵਾਪਸ ਮੋੜ ਆਈਆਂ ਵੇ, ਛੱਲਾ ਵਾਪਸ ਮੋੜ ਆਈਆਂ ਕਿ ਟੁੱਟ ਗਈ ਯਾਰੀ ਏ, ਹਾਏ ਟੁੱਟ ਗਈ ਯਾਰੀ ਏ ਵੇ, ਛੱਲਾ ਵਾਪਸ ਮੋੜ ਆਈਆਂ, ਹਾਏ ਛੱਲਾ ਵਾਪਸ। ਹੱਥੀਂ ਸੋਨੇ ਦੀਆਂ ਛਾਪਾਂ ਨੇ ਵੇ, ਹੱਥੀਂ ਸੋਨੇ ਦੀਆਂ ਛਾਪਾਂ ਨੇ, ਕਿ ਸੋਹਣਾ ਤੇ ਜੱਗ ਸਾਰਾ ਵੇ, ਹਾਏ ਸੋਹਣਾ ਤੇ ਜੱਗ ਸਾਰਾ ਏ, ਦਿਲ ਮਿਲੇ ਦੀਆਂ ਬਾਤਾਂ ਨੇ, ਹਾਏ ਦਿਲ ਮਿਲੇ ਦੀਆਂ ਬਾਤਾਂ ਨੇ। ਆਹਾ ਆਹਾ, ਰਾ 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 ਰਾ। ਕਿਤੇ ਖੇਤੀ ਵੇ ਕਮਾਦੇ ਦੀ, ਹਾਏ ਕਿਤੇ ਖੇਤੀ ਵੇ ਕਮਾਦੇ ਦੀ, ਕਿ ਜਦੋਂ ਦੀਆਂ ਮੈਂ ਲਾ ਲਈਆਂ, ਹਾਏ ਹਾਏ ਜਦੋਂ ਦੀਆਂ ਮੈਂ ਲਾ ਲਈਆਂ, ਹਾਏ ਵੇ ਮੈਂ ਸੁੱਤੀ ਨਹੀਂ ਸਵਾਦੇ ਦੀ, ਹਾਏ ਵੇ ਮੈਂ ਸੁੱਤੀ ਨਹੀਂ ਸਵਾਦੇ ਦੀ, ਕਿ ਜਿੱਦਣ ਦੀ ਲਾ ਲਈਆਂ, ਹਾਏ ਵੇ ਜਿੱਦਣ ਦੀ ਲਾ ਲਈਆਂ ਵੇ, ਹਾਏ ਮੈਂ ਸੁੱਤੀ ਨਹੀਂ ਸਵਾਦੇ ਦੀ ਵੇ, ਵੇ ਮੈਂ ਸੁੱਤੀ ਨਹੀਂ ਸਵਾਦੇ ਦੀ। ਸੇ ਮੇਰਾ ਬਹੁਤ ਫੇਵਰੇਟ ਹੈ। ਮੇਰਾ ਦਿਲ ਪਿਆ ਕਹਿੰਦਾ ਏ, ਹਾਏ ਵੇ ਦਿਲ ਪਿਆ ਕਹਿੰਦਾ ਏ, ਕਿ ਇੱਕ ਦਿਨ ਯਾਰ ਮਿਲੇ, ਹਾਏ ਇੱਕ ਦਿਨ ਯਾਰ ਮਿਲੇ ਵੇ, ਨਸ਼ਾ ਅੱਠ ਦਿਨ ਰਹਿੰਦਾ ਏ, ਹਾਏ ਨਸ਼ਾ ਅੱਠ ਦਿਨ ਰਹਿੰਦਾ ਏ, ਕਿ ਇੱਕ ਦਿਨ ਯਾਰ ਮਿਲੇ ਵੇ, ਇੱਕ ਦਿਨ।